ਲਓ ਵੀ ਮੇਰੇ ਪਿੰਡ ਵਾਲਿਆਂ ਨੇ ਸਿਰਾ ਕਰਾਤਾ ਜਮਾਂ, ਤੇ ਆਪਣੇ ਸਾਰੇ ਭਰਾ ਖੜੇ ਨੇ ਜਿਨ੍ਹਾਂ ਨੇ ਕੱਲ ਫੰਡ ਇਕੱਠਾ ਕਰਿਆ। ਬਾਈ ਪਹਿਲਾਂ ਤਾਂ ਐਂ ਦੱਸੋ ਪਿੰਡ ਦਾ ਸਹਿਯੋਗ ਕਿਵੇਂ ਰਿਹਾ ਬਾਈ?
ਬਹੁਤ ਵਧੀਆ ਸਹਿਯੋਗ ਬਈ, ਬਹੁਤ ਵਧੀਆ।
ਬਹੁਤ ਵਧੀਆ ਬਾਈ, ਲਾਤਾ ਸਿਰਾ ਜਮਾਂ।
ਹਾਂ ਹਾਂ ਜਮਾਂ ਬਈ, ਸਾਰੇ ਪਿੰਡ ਨੇ ਨਾ ਬਹੁਤ ਸਹਿਯੋਗ ਦਿੱਤਾ।
ਹੂੰ
ਜਿੰਨੀ ਉਮੀਦ ਲੈ ਕੇ ਚੱਲੇ ਸੀ ਉਦੋਂ ਦੁੱਗਣਾ ਤਿੱਗਣਾ ਹੋ ਗਿਆ।
ਆਪਾਂ ਬਾਈ ਦਸ ਕਿਲੋ ਕਣਕ ਪਾਈ ਸੀ ਕਿੱਲੇ ਮਗਰ, ਤੇ ਜੇ ਕਿਸੇ ਕੋਲੇ ਪੰਜ ਕਿੱਲੇ ਪੰਜਾਹ ਕਿਲੋ ਬਣਦੀ, ਬੰਦੇ ਦੋ ਦੋ ਗੱਟੇ ਵੀ ਤਿੰਨ ਤਿੰਨ ਗੱਟੇ ਵੀ ਸਿੱਟ ਕੇ ਗਏ ਨੇ ਹਨਾ।
ਹਾਂ ਹਾਂ ਬਈ, ਦੋ ਦੋ ਗੱਟੇ, ਹਾਂ ਦੋ ਦੋ ਗੱਟੇ ਬੁੜੀਆਂ ਨੇ।
ਤੇ ਵੈਸੇ ਦੋਸਤੋ ਕਣਕ ਪਾਈ ਸੀ, ਪਰ ਅਸੀਂ ਸੇਵਾ ਜਿਹੜੀ ਕਰਕੇ ਆਉਣੀ ਆ ਉਹ ਕਰਕੇ ਆਉਣੀ ਆ ਡੀਜ਼ਲ ਦੀ ਮੇਰੇ ਪਿੰਡ ਵੱਲੋਂ। ਤੇ ਬਹੁਤ ਪਹਿਲਾਂ ਤਾਂ ਬਾਈ ਬਹੁਤ ਵਧੀਆ ਉਦਮ ਜਿਹੜਾ ਚੱਕਿਆ ਹਨਾ।
ਹਾਂ ਹਾਂ ਬਈ,
ਤੇ ਹੁਣ ਬਾਈ ਅੱਗੇ ਦਾ ਕੀ ਵਿਚਾਰ ਆ, ਕਿੰਨਾ ਕੁ ਫੰਡ ਜਿਹੜਾ ਆਪਣੇ ਕੋਲ ਇਕੱਠਾ ਹੋ ਗਿਆ?
ਆਪਣੇ ਕੋਲੇ ਜੀ ਤਿੰਨ ਟਰਾਲੀਆਂ ਕਣਕ ਦੀਆਂ ਹੋਊਗੀਆਂ ਪੂਰੀਆਂ ਫੁੱਲ, ਡੇਢ ਲੱਖ ਰੁਪਏ ਤੋਂ ਪਲੱਸ ਮਤਲਬ ਵੀ ਕੈਸ਼ ਹੋ ਗਿਆ ਸਾਰਾ,
ਠੀਕ ਆ ਬਾਈ, ਪੂਰੀਆਂ। ਹੂੰ ਠੀਕ ਆ ਬਾਈ।
ਆਈ ਜਾਂਦਾ ਹਲੇ।
ਪੰਜ ਲੱਖ ਦੇ ਕਰੀਬ ਹੋ ਗਿਆ, ਹਜੇ ਆਈ ਜਾਂਦੇ ਆ।
ਐਨ ਆਰ ਆਈ
ਹੂੰ
ਤੇ
ਬੱਚੇ ਵਾਲੇ ਸਾਰੇ ਬਾਕੀ ਆ ਬਾਈ।
ਹਾਂਜੀ ਬਾਈ।
ਬਾਕੀ ਜਿਵੇਂ ਧਾਰਾ ਤੁਸੀਂ ਦੱਸਿਆ ਵੀ ਦਸ ਕਿਲੋ ਦੀ ਪਾਈ ਸੀਗੀ, ਪਰ ਜਦੋਂ ਅਸੀਂ ਪਿੰਡ 'ਚ ਗਏ, ਘਰਾਂ ਦੇ ਵਿੱਚ ਗਏ, ਲੋਕ ਉਦੋਂ ਦਸ ਦਸ ਕਿਲੋ ਨੂੰ ਸਾਰਾ ਭੁੱਲ ਗਏ।
ਹੂੰ
ਉਹ ਕਹਿੰਦੇ ਵੀ ਤੁਸੀਂ ਸਾਨੂੰ ਗੱਟੇ ਦੱਸੋ ਯਾਰ, ਵੀ ਦੋ ਗੱਟੇ ਲੈ ਕੇ ਜਾਣੇ ਜਾਂ ਚਾਰ ਗੱਟੇ ਲੈ ਕੇ ਜਾਣੇ ਆ।
ਹੂੰ ਹੂੰ
ਲੋਕਾਂ ਦਾ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆਗਾ ਤੇ ਸਾਰੇ ਨਗਰ ਨੇ ਹੀ ਸਾਡਾ ਮਤਲਬ ਸਾਥ ਦਿੱਤਾਗਾ।
ਹੂੰ ਸਾਰੇ ਨਗਰ ਨੇ ਬਾਈ।
ਇੱਕ ਛੋਟਾ ਜਿਹਾ ਉਪਰਾਲਾ ਕਰਿਆਗਾ ਤੇ ਮੈਂ ਤੁਹਾਡੇ ਚੈਨਲ ਦੇ ਥਰੂ ਮੈਂ ਸਾਰੇ ਮਤਲਬ ਜਿੰਨੇ ਵੀ ਇਹ ਵੀਡੀਓ ਦੇਖ ਰਹੇ ਨੇ ਸਾਰਿਆਂ ਨੂੰ ਅਪੀਲ ਕਰਦਾ ਵੀ ਬਾਈ ਇਸ ਤਰ੍ਹਾਂ ਨਾ ਥੋੜੇ ਥੋੜੇ ਨਾਲ ਕੋਈ ਫਰਕ ਨਹੀਂ ਪੈਂਦਾ, ਵੀ ਜੇ ਆਪਾਂ ਇੱਕ ਇੱਕ ਕੁਆਂਟਲ ਵੀ ਇੱਕ ਘਰ ਵੀ ਦੇ ਦਈਏ ਨਾ ਕਣਕ, ਤੇ ਉਹਨਾਂ ਦੇ ਆਪਾਂ ਕੁਛ ਨਾ ਕੁਛ ਜਾ ਕੇ ਉਹਨਾਂ ਦੀ ਪੂਰਤੀ ਕਰ ਸਕਦੇ ਹਾਂ ਆਪਾਂ।
ਹੂੰ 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 ਪੂਰਤੀ ਕ- ਕਿਉਂਕਿ ਬਈ ਜਿਹੜਾ ਪਾਣੀ ਜਿਹੜਾ ਹੋਣਾ ਉਹ ਬਾਅਦ ਚੋਂ ਜਿਹੜੀ ਗਾਰ ਚੜ ਗਈ, ਮਿ- ਮੰਨ ਕੇ ਚਲੋ ਇੱਕ ਮਾਰੂਥਲ ਵਾਲਾ ਕੰਮ ਹੋ ਗਿਆ। ਹਾਂ, ਉਹ ਰੇਤਾ ਮਿੱਟੀ ਚੜ ਕੇ ਉਹ ਹਟਾਉਣਾ ਪਊਗਾ, ਪਾਸੇ ਪੱਧਰ ਕਰਨਾ ਪਊ।
ਹਾਂ ਹਾਂ ਬਾਈ, ਕਿਉਂਕਿ ਉਹ ਵੀ ਜਿਵੇਂ ਕੋਈ ਬਾਹਲੀ ਜ਼ਮੀਨ ਵਾਲਾ ਤਾਂ ਚਲੋ ਆਪ ਵੀ ਕਰ ਸਕਦਾ, ਜਿਹਦੇ ਕੋਲੇ ਕੋਈ ਦੋ ਚਾਰ ਕਿੱਲੇ ਆ ਉਹਦੇ ਕੋਲੇ ਟਰੈਕਟਰ ਦਾ ਵੀ ਸਾਧਨ ਹੈ ਨਹੀਂ।
ਹੂੰ ਹੂੰ ਹਾਂ
ਜੇ ਉਹਦੀ ਜ਼ਮੀਨ ਦੇ ਵਿੱਚ ਪੰਜ ਮਤਲਬ ਪੰਜ ਫੁੱਟ ਰੇਤਾ ਚੜ੍ਹ ਗਿਆ ਤਾਂ ਉਹਦਾ ਤਾਂ ਇੱਕ ਸੁਪਨਾ ਬਣ ਕੇ ਰਹਿ ਜਾਊਗਾ ਵੀ ਯਾਰ ਮੇਰੀ ਜ਼ਮੀਨ ਨਹੀਂ ਪੱਧਰ ਹੋ ਸਕਣੀ ਗੀ, ਹਨਾ।
ਹੂੰ ਹਾਂ
ਇਹ ਅਸੀਂ ਨਾ ਆਪਦੇ ਟਰੈਕਟਰ ਆਪ ਲਿਜਾ ਕੇ, ਅਸੀਂ ਟਰੈਕਟਰ ਖੁਦ ਆਪਦੇ ਲਿਜਾ ਕੇ, ਆਪਦਾ ਡੀਜ਼ਲ ਜਾ ਕੇ, ਆਪ ਜਿਹੜੇ ਛੋਟੇ ਕਿਸਾਨ ਆ ਜਾਂ ਕੋਈ ਗਰੀਬ ਬੰਦਾ ਗਾ, ਉਹਦਾ ਆਪਦੇ ਹੱਥੀਂ ਅਸੀਂ ਆਪਦੇ ਟਰੈਕਟਰਾਂ ਨਾਲ ਵਾਹਣ ਪੱਧਰ ਕਰਕੇ ਆਵਾਂਗੇ।
ਹੂੰ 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 ਕਿਉਂਕਿ ਬਈ ਚੁਣੌਤੀ ਵੱਡੀ ਇਹ ਅਗਲੀ ਵੀ ਚਲੋ ਰਾਸ਼ਨ ਪਹੁੰਚ ਜੂਗਾ, ਸਭ ਹੋ ਜੂਗਾ ਹਨਾ, ਪਰ ਜਿਨ੍ਹਾਂ ਦੇ ਹੁਣ ਵਿਚਾਰਿਆਂ ਦੇ ਬ- ਫਸਲਾਂ ਤਬਾਹ ਹੋ ਗਈਆਂ, ਬ- ਵਾਹਣ ਵੀ ਕਿਸੇ ਕੰਮ ਦੇ ਨਹੀਂ ਰਿਹਾ, ਅਗਲੀ ਕਣਕ ਬੀਜੀ ਨਹੀਂ ਜਾਣੀ ਉਹਨਾਂ ਤੋਂ।
ਸਹੀ ਗੱਲ ਹੈ।
ਤੇ ਸਾਰਿਆਂ ਨਾਲੋਂ ਵੱਡਾ ਉਪਰਾਲਾ ਇਹੀ ਹੈ ਵੀ ਉਹਨਾਂ ਦੀ ਇਸ ਪਾਸੋਂ ਹੈਲਪ ਕਰੀ ਜਾਵੇ, ਇਸ ਪਾਸੋਂ ਮਦਦ ਕਰੀ ਜਾਵੇ। ਤੇ ਉਹ ਬਈ ਸਾਡੇ ਮੇਰੇ ਪਿੰਡ ਨੇ ਉਦਮ ਚੱਕਿਆ ਸਗਲੱਦੀ ਨੇ, ਤੇ ਐਸੇ ਲੋਟ ਮਤਲਬ ਬਈ ਹੋਰ ਵੀ ਪਿੰਡਾਂ ਨੂੰ ਕਰਨਾ ਚਾਹੀਦਾ ਹਨਾ।
ਸਾਰੇ ਪਿੰਡਾਂ ਨੂੰ ਕਰਨਾ ਚਾਹੀਦਾ ਬਾਈ।
ਹਾਂ, ਸਾਰੇ ਪਿੰਡਾਂ ਨੂੰ ਐ ਰਲ ਮਿਲ ਕੇ ਇੱਕ ਇਕਜੁੱਟ ਹੋ ਕੇ ਇਹ ਕੰਮ ਹੋਊਗਾ। ਤੇ ਉਹ ਵੀ ਆਪਣੇ ਭਰਾ ਹੀ ਨੇ ਬਾਈ ਸਾਰੇ, ਜਿਨ੍ਹਾਂ ਦੇ ਚਲੋ ਨੁਕਸਾਨ ਹੋਇਆ। ਹੂੰ
ਅਸੀਂ ਜੀ ਇੱਕ ਵਾਰੀ ਫੇਰ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿੰਨੇ ਵੀ ਸਾਡੇ ਸਾਬਕਾ ਮੈਂਬਰ, ਸਾਬਕਾ ਸਰਪੰਚ, ਨੰਬਰਦਾਰ, ਮੌਕੇ ਦੀ ਪੰਚਾਇਤ ਨੇ ਤੇ ਸਾਰੇ ਪਿੰਡ ਨੇ ਸਹਿਯੋਗ ਦਿੱਤਾ।
ਹੂੰ
ਤੇ ਐਨ ਆਰ ਆਈ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਸਾਡਾ ਛੋਟੇ ਜਿਹੇ ਉਪਰਾਲੇ ਤੇ ਇੰਨਾ ਵੱਡਾ ਮਤਲਬ ਵੀ ਪੰਜ ਲੱਖ ਦੇ ਕਰੀਬ ਕੱਲ ਅਸੀਂ ਚਾਰ ਕੁ ਘੰਟੇ ਹੀ ਲਾਏ ਆ, ਮੈਨੂੰ ਲੱਗਦਾ ਸਾਰੇ ਨਗਰ ਨਹੀਂ ਲਾਏ ਅਸੀਂ ਤਾਂ ਕੀ, ਤੇ ਵੀ ਚਾਰ ਕੁ ਘੰਟਿਆਂ 'ਚ ਹੀ ਪੰਜ ਲੱਖ ਰੁਪਈਆ ਮਤਲਬ ਵੀ ਪੰਜ ਦੇ ਕਰੀਬ ਇਕੱਠਾ ਹੋ ਗਿਆ ਹਜੇ।
ਹੂੰ ਹੂੰ ਹਾਂ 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 ਬਾਈ, ਸਾਰਿਆਂ ਨੇ ਇੱਕ ਪਿੰਡ ਚੋਂ ਵੀ ਮਤਲਬ ਤੁਸੀਂ ਐਂ ਲਾ ਲਓ ਸਾਹਿਬ ਵੀ ਚਾਰ ਪੰਜ ਘੰਟੇ ਚ ਰੁਪਈਆ, ਇੱਕ ਘੰਟੇ ਚ ਲੱਖ ਰੁਪਈਆ ਇਕੱਠਾ ਹੋ ਗਿਆ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਵ- ਵੱਡੀ ਗੱਲ ਇਹ ਆ ਬਾਈ ਵੀ ਉਹਦੇ ਮਾੜਾ ਜਿਹਾ ਸੱਦਾ ਸਪੀਕਰ ਚ ਬੁਲਾਏ ਤੇ ਇੱਕ ਸਾਰਾ ਪਿੰਡ ਇਕੱਠਾ ਹੋ ਗਿਆ ਹਨਾ, ਸਾਰਾ ਪਿੰਡ ਇੱਕ ਹੂੰ
ਬਾਕੀ ਬੱਚੇ ਬਾਈ ਹੈਗੇ ਨੇ ਮਤਲਬ ਹਾਂਜੀ ਹਾਂਜੀ। ਪੰਜਾਹ ਬੱਚੇ ਵਾਲੇ ਸਾਰਿਆਂ ਨੂੰ ਕਾਲ ਕਰੀ ਵੀ ਹਨਾ। ਬਾਹਰਲਿਆਂ ਨੂੰ ਵੀ ਬੇਨਤੀ ਹੈਗੀ।
ਤੇ ਅਸੀਂ ਅਸੀਂ ਹੋਰ ਵੀ ਵੀਰਾਂ ਨੂੰ ਕਰਦੇ ਆਂ ਇਵੇਂ ਜਿਵੇਂ ਜਿਵੇਂ ਸਾਡਾ ਪਿੰਡ ਸਕਲੱਦੀ ਆ ਬਾਈ, ਦੱਸ ਹੀ ਦਿੱਤਾ ਹਨਾ ਬਠਿੰਡੇ ਜ਼ਿਲ੍ਹੇ 'ਚ, ਹੋਰ ਵੀ ਵੀਰਾਂ ਨੂੰ ਕਰਦੇ ਆਂ ਵੀ ਐਂ ਉਦਮ ਕਰੋ ਤਾਂ ਜੋ ਜਿਹੜੇ ਉਹ ਭਰਾਵਾਂ ਤੇ ਵਕਤ ਪਿਆ ਉਹ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦਾ ਸਾਥ ਦੇ ਸਕੀਏ।
ਹੂੰ ਹੂੰ ਹੂੰ
ਸਾਰੇ ਨਗਰ
ਧੰਨਵਾਦ ਬਾਈ ਜੀ। ਬਾਕੀ
ਬਹੁਤ ਬਹੁਤ
ਦਾ ਬਹੁਤ ਬਹੁਤ ਧੰਨਵਾਦ।
ਕੋਈ ਹੋਰ ਗੱਲਬਾਤ ਸਾਂਝੀ ਕਰਨੀ ਤਾਂ ਕੋਈ ਵੀਰ ਕਰ ਸਕਦਾ ਵੀਰੇ।
ਧੰਨਵਾਦ ਜੀ। ਲਓ ਸਰਪੰਚ ਸਾਹਿਬ,
ਨਹੀਂ ਬਸ ਕੋਈ ਨਾ, ਨਹੀਂ ਕੋਈ।
ਹੂੰ, ਠੀਕ ਹੈ ਬਾਈ ਜੀ, ਧੰਨਵਾਦ ਸਾਰਿਆਂ ਦਾ।
ਠੀਕ ਹੈ ਬਸ ਜੀ। ਹਾਂ ਹਾਂ।